ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ, ਹਨਾ। ਤੇ ਮੈਸੇਜ ਤਾਂ ਜੀ ਕਾਫੀ ਆ ਰਿਹਾ ਹਨਾ ਕਿ ਤੁਹਾਡੇ ਨਾਲ ਕਿੱਦਾਂ ਕੰਟੈਕਟ ਕਰੀਏ, ਇੱਦਾਂ ਕਰੀਏ, ਹਨਾ। ਚਲੋ, ਮੇਰੀ ਵੀ ਕੋਸ਼ਿਸ਼ ਇਹੀ ਹੈ ਕਿ ਕਿ ਤੁਹਾਡੇ ਨਾਲ ਜਲਦੀ ਕੰਟੈਕਟ ਹੋਵੇ, ਹਨਾ। ਤੇ ਬਟ ਮੇਰੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਫੁੱਲ ਬਾਇਓਡਾਟਾ ਨਹੀਂ ਲਿਖਿਆ ਹੁੰਦਾ ਤੁਹਾਡਾ। ਫੁੱਲ ਬਾਇਓਡਾਟਾ ਲਿਖ ਕੇ ਮੈਂ ਤੁਹਾਨੂੰ ਹਰ ਵਾਰ ਇਹੀ ਕਹਿੰਦੀ ਹਾਂ ਕਿ ਜਦੋਂ ਤੁਸੀਂ ਆਪਣਾ ਫੁੱਲ ਬਾਇਓਡਾਟਾ ਲਿਖਦੇ ਹੋ, ਨਾਲ ਕੰਟੈਕਟ ਨੰਬਰ ਲਿਖ ਦਿਆ ਕਰੋ, ਹੈ ਨਾ। ਜੇ ਤੁਸੀਂ ਕੰਟੈਕਟ ਨੰਬਰ ਨਹੀਂ ਲਿਖਣਾ ਤਾਂ ਮੇਰੀ ਇੰਸਟਾਗ੍ਰਾਮ I D ਹੈਗੀ ਹੈ ਜੀ, ਦਿਵਿਆ ਅਰੋੜਾ, ਦਿਵਿਆ ਅਰੋੜਾ। ਉੱਥੇ ਵੀ ਮੇਰਾ ਸਿਰਫ ਇਹੀ ਟੌਪਿਕ ਹੁੰਦਾ ਹੈ ਕਿ ਪਹਿਲਾਂ ਤਾਂ ਆਪਣਾ ਫੁੱਲ ਬਾਇਓਡਾਟਾ ਲਿਖੋ ਜੀ, ਹੈ ਨਾ। ਜਦੋਂ ਤੁਸੀਂ ਆਪਣਾ ਫੁੱਲ ਬਾਇਓਡਾਟਾ ਲਿਖੋਗੇ, ਨਾਲ ਕਿਹੜੇ ਅੱਖਰਾਂ ਦੇ ਵਿੱਚ ਤੁਸੀਂ ਆਪਣਾ ਕੰਟੈਕਟ ਨੰਬਰ ਲਿਖਣਾ ਹੈ ਜੀ, ਹੈ ਨਾ। ਇੰਸਟਾ 'ਤੇ ਤਾਂ ਤੁਸੀਂ ਜਿੱਦਾਂ ਮਰਜ਼ੀ ਲਿਖ ਸਕਦੇ ਹੋ, ਕੋਈ ਦਿੱਕਤ ਹੀ ਨਹੀਂ ਹੈਗੀ, ਕਿਉਂਕਿ ਜੇ ਮੈਨੂੰ ਡਾਟਾ ਸਿਲੈਕਟ ਹੋਇਆ ਤਾਂ ਸਮਝ ਲਓ ਕਿ ਮੈਂ ਇਨਬਾਕਸ ਦੇ ਵਿੱਚ ਵੀ, ਹੈ ਨਾ, ਤੁਹਾਡੇ ਨਾਲ ਗੱਲ ਕਰ ਸਕਦੀ ਹਾਂ। ਬਟ ਇਹ ਹੈ ਕਿ ਇੱਥੇ ਜੋ ਕਿ ਇਹਦੇ 'ਤੇ ਹੈ ਜੀ, YouTube 'ਤੇ ਹੈ, ਹੈ ਨਾ। YouTube 'ਤੇ ਮੈਂ ਬਹੁਤ ਵਾਰ ਕਹਿ ਚੁੱਕੀ ਹਾਂ ਇਹੀ ਗੱਲ ਕਿ ਮੇਰੇ ਕੋਈ ਪ੍ਰੋਬਲਮ ਹੈ ਜੀ, ਹੋ ਸਕਦਾ YouTube ਵੱਲੋਂ ਹੀ ਹੋਵੇ, ਜੋ ਕਿ ਜਦੋਂ ਤੁਸੀਂ ਦੂਸਰੋਂ ਆਪਣਾ ਕੰਟੈਕਟ ਨੰਬਰ ਦਿੰਦੇ ਹੋ ਤਾਂ ਉਹ ਨਹੀਂ ਪਹੁੰਚਦਾ ਹੈਗਾ। ਜੇ ਤੁਸੀਂ ਕਰਸਿੰਗ ਰਾਈਟਿੰਗ ਜਿੱਦਾਂ ਕਿ ਇਹਦੇ ਵਿੱਚ ਹੀ ਕਰੋਗੇ, ਹੈ ਨਾ, ਜਿਹਦੇ ਵਿੱਚ ਆਪਾਂ ਵਨ ਟੂ ਥ੍ਰੀ ਲਿਖਦੇ ਹਾਂ, ਮਤਲਬ ਕਿ ਓ ਐਨ ਈ ਵਨ, ਹੈ ਨਾ, ਜਿੱਦਾਂ ਕਿ ਫੋਰ ਲਿਖਣਾ ਹੈ ਤਾਂ ਵੀ ਜੋ ਕੁਛ ਵੀ ਤੁਸੀਂ, ਹੈ ਨਾ, ਜਿਸ ਤਰ੍ਹਾਂ ਆਪਣਾ ਡਾਟਾ ਲਿਖਦੇ ਹੋ, ਉਸੇ ਤਰ੍ਹਾਂ ਹੀ ਪਲੀਜ਼ ਆਪਣਾ ਨੰਬਰ ਲਿਖ ਦਿਆ ਕਰੋ ਜੀ ਪਲੀਜ਼, ਕਿਉਂਕਿ ਨੰਬਰ ਜ਼ਰੂਰੀ ਹੈ, ਹੈ ਨਾ। ਫਿਰ ਮੈਂ ਆਪਣੇ ਜੋ ਵੀ ਮੇਰਾ WhatsApp ਚੱਲ ਰਿਹਾ ਹੈ ਬਿਜ਼ਨਸ ਵਾਲਾ, ਤਾਂ ਮੈਂ ਉਹਦੇ ਤੋਂ ਤੁਹਾਡੇ ਨਾਲ ਕੰਟੈਕਟ ਕਰਿਆ ਕਰੂੰਗੀ। ਅਤੇ ਇੱਕ ਗੱਲ ਹੋਰ ਜੀ, ਹੈ ਨਾ, ਬਹੁਤ ਇੱਦਾਂ ਦੇ ਆ ਜਿਨ੍ਹਾਂ ਨੂੰ ਇਹ ਸ਼ਿਕਾਇਤ ਆ ਰਹੀ ਹੈ ਕਿ ਮੈਂ ਆਪਣਾ ਕੰਟੈਕਟ ਨੰਬਰ ਨਹੀਂ ਦਿੰਦੀ, ਹੈ ਨਾ, ਵੀ ਇਹ ਕਿੱਦਾਂ ਦੇ ਰਿਸ਼ਤੇ ਆ। ਦੇਖੋ ਜੀ, ਲੇਡੀਜ਼ ਨੂੰ ਕੰਟੈਕਟ ਨੰਬਰ ਲਿਖਣ ਦੇ ਵਿੱਚ ਦਿੱਕਤ ਆ ਸਕਦੀ ਹੈ, ਜੈਂਟਸ ਨੂੰ ਨਹੀਂ, ਹੈ ਨਾ। ਤੁਸੀਂ ਆਪਣਾ ਕੰਟੈਕਟ ਨੰਬਰ ਲਿਖੋਗੇ ਅਤੇ ਜੇ ਮੈਂ ਤੁਹਾਡੇ ਨਾਲ ਕੰਟੈਕਟ ਕਰਾਂਗੀ, ਮੈਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਬਟ ਇਹ ਹੈ ਕਿ ਜੇ ਮੈਂ ਸਕਰੀਨ ਦੇ ਉੱਪਰ ਆਪਣਾ ਨੰਬਰ ਦੇ ਦੇਵਾਂਗੀ, ਹੈ ਨਾ, ਤਾਂ ਉਹਦੀ ਕੀ ਜ਼ਿੰਮੇਵਾਰੀ ਹੈ ਕਿ ਮੈਨੂੰ ਸਿਰਫ ਵਧੀਆ ਕਾਲ ਹੀ ਆਏਗੀ, ਹੈ ਨਾ, ਕੋਈ ਇੱਦਾਂ ਦੀ ਰੋਂਗ ਕਾਲ ਨਹੀਂ ਆਏਗੀ, ਕਿਉਂਕਿ ਅੱਜ ਕੱਲ੍ਹ ਬਹੁਤ ਕੁਝ ਚੱਲ ਰਿਹਾ ਹੈ। ਤਾਂ ਸੋ ਮੇਰੀ ਵੀ ਫੈਮਿਲੀ ਹੈ ਜੀ, ਹੈ ਨਾ, ਮੇਰੇ ਬੱਚੇ ਵੀ ਹੈ, ਇਸ ਕਰਕੇ ਆਪਾਂ ਕੰਟੈਕਟ ਨੰਬਰ ਨਹੀਂ ਦੇਈਦਾ ਹੈਗਾ। ਜੇ ਕਿਸੇ ਨੂੰ ਇਤਰਾਜ਼ ਹੈ ਤਾਂ ਪਲੀਜ਼ ਉਹ ਨਾ ਕੰਟੈਕਟ ਕਰਨ, ਕੋਈ ਵੀ ਜ਼ਬਰਦਸਤੀ ਨਹੀਂ ਹੈਗੀ ਗੀ। ਅਤੇ ਹਾਂਜੀ, ਇੱਕ ਗੱਲ ਹੋਰ, ਇੱਕ ਭੈਣ ਨੇ ਮੈਸੇਜ ਕੀਤਾ ਸੀਗਾ, ਸੋ ਮੈਂ ਚਲੋ ਉਹਨਾਂ ਦਾ ਨਾਮ ਤਾਂ ਨਹੀਂ ਲੈਂਦੀ ਕਿ ਜਦੋਂ ਦੇਖਦੇ ਹੋਣਗੇ ਉਹਨਾਂ ਨੂੰ ਪਤਾ ਚੱਲ ਹੀ ਜਾਣਾ ਵਾ ਕਿ ਜਿਨ੍ਹਾਂ ਦੇ ਇੰਨੀਆਂ ਪੈਲੀਆਂ ਹੋਣ ਦੇ ਬਾਵਜੂਦ ਉਹ ਲੋਕ ਔਨਲਾਈਨ ਰਿਸ਼ਤੇ ਲੱਭ ਰਹੇ ਆ, ਤੇ ਕੋਈ ਤਾਂ ਕਮੀ ਹੋਏਗੀ ਉਹਨਾਂ ਦੇ ਵਿੱਚ ਜੋ ਕਿ ਔਨਲਾਈਨ ਰਿਸ਼ਤੇ ਲੱਭਦੇ ਆ, ਹੈ ਨਾ। ਜ਼ਰੂਰੀ ਨਹੀਂ ਹੁੰਦਾ ਜੀ ਔਨਲਾਈਨ ਰਿਸ਼ਤੇ ਜੋ ਲੱਭਦਾ ਹੈ, ਹੈ ਨਾ, ਉਹਨਾਂ ਦੇ ਵਿੱਚ ਕਮੀ ਹੋਵੇ। ਕਮੀ ਹੁੰਦੀ ਹੈ ਜੀ ਆਪਣੀ ਸੋਚ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਆਪਦਿਆਂ ਨਾਲੋਂ ਜ਼ਿਆਦਾ ਨਾ ਬੇਗਾਨਿਆਂ 'ਤੇ ਜ਼ਿਆਦਾ ਟਰਸਟ ਹੋ ਰਿਹਾ ਹੈ। ਸੋ ਇਹ ਪੂਰੀ ਤਰ੍ਹਾਂ ਹਕੀਕਤ ਹੈ, ਇਹ ਕੋਈ ਝੂਠ ਨਹੀਂ ਹੈਗਾ। ਸੋ ਔਨਲਾਈਨ ਇਹ ਹੈ ਕਿ ਅਗਲੇ ਨੂੰ ਇਹ ਹੁੰਦਾ ਹੈ ਕਿ ਚਲੋ ਅਸੀਂ ਅਗਲੇ ਦਾ ਜੋ ਬਣਦਾ ਹੱਕ ਹੈ ਦੇਵਾਂਗੇ, ਹੈ ਨਾ, ਅਤੇ ਅਗਲੇ ਨਾਲ ਠੋਕ ਕੇ ਗੱਲ ਕਰਾਂਗੇ ਕਿ ਸਾਨੂੰ ਰਿਸ਼ਤਾ ਵਧੀਆ ਚਾਹੀਦਾ ਹੈ ਨਾ, ਕੁੜੀ ਵਧੀਆ ਚਾਹੀਦੀ ਹੈ, ਸਾਨੂੰ ਇੱਦਾਂ ਦਾ ਲਾਈਫ ਪਾਰਟਨਰ ਚਾਹੀਦਾ ਹੈ, ਹੈ ਨਾ, ਇੱਦਾਂ ਦਾ ਘਰ ਬਾਰ ਹੋਣਾ ਚਾਹੀਦਾ ਹੈ। ਮੁੰਡੇ ਵਾਲੇ ਵੀ ਆਪਣੇ ਨਾਲ ਸਾਰੀ ਗੱਲ ਕਰ ਲੈਂਦੇ ਆ ਕਿ ਸਾਨੂੰ ਇੱਦਾਂ ਦਾ ਹੀ ਘਰ ਬਾਰ ਚਾਹੀਦਾ ਹੈ, ਸਾਨੂੰ ਇੱਦਾਂ ਦਾ ਲਾਈਫ ਪਾਰਟਨਰ ਚਾਹੀਦਾ ਹੈ, ਹੈ ਨਾ, ਇੱਦਾਂ ਦੀ ਕੁੜੀ ਹੋਵੇ, ਇੰਨੀ ਪੜ੍ਹੀ ਲਿਖੀ ਹੋਵੇ, ਸਭ ਕੁਛ ਹੋਵੇ। ਇਹੀ ਤੁਸੀਂ ਆਪਣੇ ਰਿਸ਼ਤੇਦਾਰੀ 'ਚ ਗੱਲ ਕਰਕੇ ਦੇਖਿਓ ਤਾਂ ਰਿਸ਼ਤੇਦਾਰ ਵੀ ਸੌ ਗੱਲਾਂ ਕਹਿੰਦੇ ਨੇ ਕਿ ਲੈ ਦੱਸ ਤੁਹਾਡੇ ਇੱਦਾਂ ਕੀ ਹੈ, ਕਿਉਂਕਿ ਉਹਨਾਂ ਨੂੰ ਤੁਹਾਡੀਆਂ ਕਮੀਆਂ ਵੀ ਪਤਾ ਹੁੰਦਾ ਹੈ। ਜੇ ਤੁਹਾਨੂੰ ਰਿਸ਼ਤਾ ਨਹੀਂ ਪਸੰਦ ਆਉਂਦਾ ਤਾਂ ਤੁਸੀਂ ਜੇ ਜਵਾਬ ਵੀ ਦਿੰਦੇ ਹੋ, ਤੁਹਾਨੂੰ ਅੱਗੋਂ ਸੌ ਗੱਲਾਂ ਸੁਣਨੀਆਂ ਪੈਂਦੀਆਂ ਕਿ ਲੈ ਇੱਕ ਤਾਂ ਮੈਂ ਰਿਸ਼ਤਾ ਕਰਵਾਉਂਦੀ ਸੀ, ਇੱਕ ਇਹ ਚਾਰ ਗੱਲਾਂ ਕਰਦੇ ਆ, ਇਹਨਾਂ 'ਚ ਕਿੰਨੀ ਕੁ ਵੱਡੀ ਖੂਬੀ ਆ, ਇਹਨਾਂ ਦਾ ਤਾਂ ਇੱਦਾਂ ਵਾ, ਇੱਦਾਂ ਵਾ, ਮੈਂ ਤਾਂ ਫਿਰ ਵੀ ਕਰਵਾਉਂਦੀ ਪਈ ਸੀ। ਕਿਉਂਕਿ ਬਹੁਤ ਤਰ੍ਹਾਂ ਦੇ ਹੈ ਨਾ ਮੂੰਹ ਹੁੰਦੇ ਆ, ਜਿੰਨੀਆਂ ਗੱਲਾਂ ਜਿੰਨੇ ਮੂੰਹ ਉਨੀਆਂ ਹੀ ਗੱਲਾਂ ਹੁੰਦੀਆਂ ਨੇ ਜੀ। ਇਸ ਕਰਕੇ ਲੋਕੀ ਹੁਣ ਔਨਲਾਈਨ 'ਤੇ ਵੀ ਜ਼ਿਆਦਾ ਟਰਸਟ ਕਰਦੇ ਆ। ਅਤੇ ਔਨਲਾਈਨ ਕੋਈ ਗਲਤ ਨਹੀਂ ਹੁੰਦਾ, ਹਰ ਕੋਈ ਗਲਤ ਨਹੀਂ ਹੁੰਦਾ ਜੀ, ਬਹੁਤ ਇੱਦਾਂ ਦੇ ਆ ਜੋ ਸਹੀ ਰਿਸ਼ਤੇ ਵੀ ਕਰਵਾਉਂਦੇ ਆ। ਅਤੇ ਆਪਣਾ ਵੀ ਸੌ ਪਰਸੈਂਟ ਇਹੀ ਮਕਸਦ ਹੈ ਕਿ ਆਪਾਂ ਜੋ ਵੀ ਰਿਸ਼ਤੇ ਕਰਵਾਉਂਦੇ ਆ ਸਹੀ ਹੀ ਕਰਵਾਈਏ, ਹੈ ਨਾ। ਅਤੇ ਬਾਕੀ ਜੀ ਜਿਹੜੇ ਮੈਂ ਡਾਟੇ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਬੋਲੇ ਸੀ ਕੁੜੀਆਂ ਦੇ, ਉਹ ਆਪਣੇ ਕੋਲੇ ਹਜੇ ਵੀ ਪੈਂਡਿੰਗ ਪਏ ਹੋਏ ਨੇ, ਹੈ ਨਾ। ਖੱਤਰੀਆਂ ਦੀਆਂ ਕੁੜੀਆਂ ਜਿੱਦਾਂ ਕਿ ਹੋ ਗਈਆਂ ਦੋ ਤਿੰਨ, ਘੁਮਿਆਰਾਂ ਦੀ ਕੁੜੀ ਹੋ ਗਈ, ਅਤੇ ਇੱਕ ਕੁੜੀ ਦਾ ਹੋਰ ਡਾਟਾ ਆਇਆ ਹੈ ਜੀ, ਉਹ ਮੈਂ ਤੁਹਾਨੂੰ ਬੋਲ ਦਿੰਦੀ ਹਾਂ, ਜੋ ਕਿ ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਅਤੇ ਕੁੜੀ ਦੀ ਹਾਈਟ ਹੈਗੀ ਹੈ ਜੀ ਪੰਜ ਚਾਰ, ਕੁੜੀ ਸਲਿਮ ਹੈ, ਸੋਹਣੀ ਬਹੁਤ ਹੈ ਜੀ ਕੁੜੀ, ਅਤੇ ਸਮਾਰਟ ਹੈ, ਗੁੱਡ ਲੁਕਿੰਗ ਹੈ, ਹੈ ਨਾ, ਅਤੇ ਨੈਨੀ ਦਾ ਕੋਰਸ ਕੀਤਾ ਹੋਇਆ ਜੀ। ਉਹਨਾਂ ਨੂੰ ਚਾਹੀਦੀ ਹੈ ਜੀ ਅੱਠ ਨੌ ਕਿੱਲੇ ਜਾਂ ਦਸ ਕਿੱਲੇ ਪੈਲੀ ਦੇ ਹੋਣ ਅਤੇ ਮੁੰਡਾ ਬਾਹਰ ਕੈਨੇਡਾ ਦਾ ਹੋਵੇ ਜਾਂ ਆਸਟ੍ਰੇਲੀਆ ਦਾ ਹੋਵੇ, ਪੀ ਆਰ ਹੋਵੇ ਜੀ ਜਾਂ ਨਿਊਜ਼ੀਲੈਂਡ ਦਾ, ਉਹਨਾਂ ਨੂੰ ਪੀ ਆਰ ਮੁੰਡਾ ਹੀ ਚਾਹੀਦਾ ਹੈ। ਅਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ। ਅਤੇ ਬਾਕੀ ਜੀ ਬਹੁਤ ਇੱਦਾਂ ਦੇ ਹੁੰਦੇ ਆ, ਹੈ ਨਾ, ਜੋ ਵੀਡੀਓ ਨੂੰ ਲਾਸਟ ਤੱਕ ਨਹੀਂ ਬੋਲਦੇ ਹੈਗੇ। ਇਹ ਡਾਟਾ ਮੈਂ ਵੈਸੇ ਤਾਂ ਜਦੋਂ ਸ਼ੁਰੂਆਤ ਕਰਨੀ ਸੀ ਉਦੋਂ ਹੀ ਬੋਲ ਦੇਣਾ ਸੀਗਾ, ਬਟ ਇਹ ਆ ਕਿ ਕੁਛ ਵੀਡੀਓ ਨੂੰ ਨਹੀਂ ਹੈ ਨਾ ਚੰਗੀ ਤਰ੍ਹਾਂ ਸੁਣਦੇ ਹੁੰਦੇ ਹੈਗੇ, ਤਾਂ ਉਹ ਕਹਿ ਦਿੰਦੇ ਆ ਕਿ ਸਕਰੀਨ 'ਤੇ ਹੀ ਲਿਖੋ, ਸਕਰੀਨ 'ਤੇ ਹੀ ਲਿਖੋ। ਸੋ ਸਕਰੀਨ 'ਤੇ ਲਿਖਣ 'ਚ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਬਟ ਇਹ ਹੈ ਕਿ ਜੇ ਤੁਸੀਂ ਸੁਣੋਗੇ ਉਹਦੇ ਵਿੱਚ ਤੁਹਾਨੂੰ ਸਾਰਾ ਪਤਾ ਚੱਲੇਗਾ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ ਅਤੇ ਕਿਸ ਤਰ੍ਹਾਂ ਦੀ ਵੀਡੀਓ ਆਪਾਂ ਪਾਈ ਹੈ, ਹੈ ਨਾ।
ਸੋ ਪਲੀਜ਼ ਵੀਡੀਓ ਨੂੰ ਚੱਲਦੇ ਚੱਲਦੇ ਪਹਿਲਾਂ ਤਾਂ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਜਿੰਨੇ ਜਣੇ ਵੀ ਤੁਸੀਂ ਦੇਖਦੇ ਹੁੰਦੇ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਹਨਾ, ਕਿਉਂਕਿ ਤੁਹਾਡਾ ਇੱਕ ਲਾਈਕ ਜਿਨ੍ਹਾਂ ਨੇ ਵੀ ਡਾਟਾ ਪਵਾਇਆ ਹੁੰਦਾ, ਉਹਨਾਂ ਨੂੰ ਵੀ ਸਪੋਰਟ ਕਰਦਾ ਹੈ ਤੇ ਸਾਨੂੰ ਵੀ ਜੀ। ਤੇ ਬਾਕੀ ਜੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਤੁਸੀਂ ਕਿਸ ਤਰ੍ਹਾਂ ਆਪਣਾ ਬਾਇਓਡਾਟਾ ਲਿਖਣਾ ਹੈ ਤੇ ਕਿਸ ਤਰ੍ਹਾਂ ਆਪਣਾ ਨੰਬਰ ਲਿਖਣਾ ਹੈ। ਇਹ ਕੰਮ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਨੂੰ ਜਿਹੜੇ ਵੀ ਕੰਟੈਕਟ ਨੰਬਰ ਆਉਣਗੇ ਕਮੈਂਟ ਦੇ ਵਿੱਚ, ਸੰਡੇ ਸੰਡੇ ਆਪਾਂ ਉਹਨਾਂ ਦੇ ਨਾਲ ਜ਼ਰੂਰ ਕੰਟੈਕਟ ਕਰਾਂਗੇ ਜੀ, ਜ਼ਰੂਰ ਕੰਟੈਕਟ ਕਰਾਂਗੇ ਸੰਡੇ ਨੂੰ। ਤੇ ਪਲੀਜ਼ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਛਾ, ਕੰਟੈਕਟ ਉਹਨਾਂ ਨਾਲ ਹੀ ਕੀਤਾ ਜਾਏਗਾ ਜਿਨ੍ਹਾਂ ਦਾ ਫੁੱਲ ਬਾਇਓਡਾਟਾ ਪ੍ਰੋਪਰ ਹੋਏਗਾ ਜੀ, ਪ੍ਰੋਪਰ ਫੁੱਲ ਬਾਇਓਡਾਟਾ ਹੋਏਗਾ, ਜਿੱਦਾਂ ਕਿ ਤੁਹਾਡੀ ਕੁਆਲੀਫਿਕੇਸ਼ਨ ਕਿੰਨੀ ਹੈ, ਤੁਹਾਡੀ ਡੇਟ ਆਫ ਬਰਥ ਕਿੰਨਾ ਹੈ, ਫੈਮਿਲੀ ਮੈਂਬਰਸ ਕੌਣ ਕੌਣ ਹੈ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਤੁਹਾਡਾ ਬਿਜ਼ਨਸ ਕੀ ਹੈ, ਹਨਾ, ਤੁਹਾਡੀ ਹਾਈਟ ਕਿੰਨੀ ਹੈ ਤੇ ਤੁਹਾਡਾ ਜੋ ਵੀ ਹੈ, ਹਨਾ, ਸਭ ਕੁਝ ਤੁਸੀਂ ਆਪਣਾ ਬਾਇਓਡਾਟਾ ਲਿਖ ਕੇ ਨਾਲ ਕੰਟੈਕਟ ਨੰਬਰ ਲਿਖਿਓ, ਤਾਂ ਸੰਡੇ ਨੂੰ ਆਪਾਂ ਸਾਰਿਆਂ ਦੇ ਨਾਲ ਹੀ ਕੰਟੈਕਟ ਕਰਾਂਗੇ ਜੀ। ਤੇ ਪਲੀਜ਼ ਵੀਡੀਓ ਨੂੰ ਜਲਦੀ ਜਲਦੀ ਹੀ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਹੁਤ ਇੱਦਾਂ ਦੇ ਆ ਜਿਹੜੇ ਗੱਲ ਕਰਨਾ ਚਾਹੁੰਦੇ ਆ, ਹਨਾ, ਤੇ ਉਹ ਵੀ ਆਪਣਾ ਨੰਬਰ ਲਿਖ ਦੇਣਗੇ, ਫਿਰ ਆਪਾਂ ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਹੀ ਕੰਟੈਕਟ ਕਰਾਂਗੇ। ਤੇ ਬਟ ਇਹ ਆ ਕਿ ਜੀ ਕੰਟੈਕਟ ਉਹਨਾਂ ਨਾਲ ਹੀ ਕੀਤਾ ਜਾਏਗਾ ਜੋ ਆਪਣਾ ਪ੍ਰੋਪਰ ਬਾਇਓਡਾਟਾ ਲਿਖ ਕੇ ਨਾਲ ਕੰਟੈਕਟ ਨੰਬਰ ਲਿਖਣਗੇ ਜੀ। ਆਪਣਾ ਪ੍ਰੋਪਰ ਬਾਇਓਡਾਟਾ ਜ਼ਰੂਰ ਲਿਖਿਓ ਜੀ, ਹਨਾ। ਤੇ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤੇ ਉਦੋਂ ਤੱਕ ਤੁਸੀਂ ਆਪਣਾ ਜਲਦੀ ਤੋਂ ਜਲਦੀ ਬਾਇਓਡਾਟਾ ਸ਼ੇਅਰ ਕਰੋ, ਨਾਲ ਆਪਣਾ ਕੰਟੈਕਟ ਨੰਬਰ ਸ਼ੇਅਰ ਕਰੋ ਜੀ। ਆਪਣੇ ਕੋਲੇ ਕਾਫੀ ਰਿਸ਼ਤੇ ਪੈਂਡਿੰਗ ਹੋਏ ਪਏ ਨੇ, ਹਨਾ, ਪੰਜ ਛੇ ਕੁੜੀਆਂ ਨੇ ਜਿਨ੍ਹਾਂ ਨੇ ਅਰਜੈਂਟ ਮੈਰਿਜ ਕਰਨੀ ਹੈ, ਤੇ ਪਲੀਜ਼ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਤੁਹਾਨੂੰ ਉਸ ਰਿਸ਼ਤੇ ਦੀ ਨੀਡ ਨਹੀਂ ਹੈਗੀ, ਤੁਹਾਡੇ ਕਿਸੇ ਫਰੈਂਡ ਸਰਕਲ ਜਾਂ ਤੁਹਾਡੇ ਰਿਲੇਟਿਵ ਜਾਂ ਤੁਹਾਡੇ ਕਿਸੇ ਭੈਣ ਭਰਾ ਨੂੰ ਉਸ ਰਿਸ਼ਤੇ ਦੀ ਨੀਡ ਹੋ ਸਕਦੀ ਹੈ, ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ।